ਕੀ ਨਾਮ ਹੈ ਜੀ?
ਮੇਰਾ ਨਾਮ ਜੀ ਪੂਜਾ।
ਕਿਹੜੇ ਪਿੰਡ ਤੋਂ?
ਸ਼੍ਰੀ muktsar ਸਾਹਿਬ ਦੀ ਰਹਿਣ ਵਾਲੀ ਜੀ।
ਅੱਜ ਐਸਐਸਪੀ ਸਾਹਿਬ ਦਫ਼ਤਰ ਵਿੱਚ ਕੀ ਕਰ
ਇੱਥੇ ਜੀ ਮੇਰਾ ਵਿਆਹ ਹੋਇਆ ਸੀਗਾ ਜੀ ਐਸੇ ਸਾਲ 4 ਫਰਵਰੀ 2024 ਨੂੰ ਜੀ। ਮੇਰਾ ਜੀ ਵਿਆਹ ਹੋਇਆ ਜਦੋਂ ਜੀ ਮੇਰੇ ਪਤੀ ਸੀ ਜੀ, ਉਹ ਲੁਧਿਆਣੇ ਦੇ ਰਹਿਣ ਵਾਲੇ ਸੀਗੇ, ਉੱਥੇ ਜੌਬ ਕਰਦੇ ਸੀਗੇ। ਤੇ ਮੇਰੇ ਜਿਹੜਾ ਸਹੁਰਾ ਪਰਿਵਾਰ ਹੈ ਜੀ, ਸਾਰਾ ਇੱਥੇ ਰਹਿੰਦਾ muktsar, ਜਲਾਲਾਬਾਦ ਰੋਡ, ਗਲੀ ਨੰਬਰ 3 ਜੀ। ਤੇ ਜੀ ਮਤਲਬ ਕਿ ਮੈਂ ਇੱਥੇ ਰਹਿੰਦੀ ਸੀਗੀ, ਮੇਰੇ ਪਤੀ ਸੀ ਉਹ 20-25 ਦਿਨਾਂ ਬਾਅਦ ਮੇਰੇ ਕੋਲ ਆਉਂਦੇ ਹੁੰਦੇ ਸੀ।
ਕੀ ਨਾਮ ਹੈ ਤੁਹਾਡੇ ਪਤੀ ਦਾ?
ਰਮਨ ਕੁਮਾਰ ਨਾਮ ਆ ਜੀ ਉਹਨਾਂ ਦਾ। ਤੇ ਮੇਰੇ ਜਿਹੜੇ ਸੱਸ ਸਹੁਰੇ ਸੀ ਜੀ, ਉਹ ਮੈਨੂੰ ਤੰਗ ਪਰੇਸ਼ਾਨ ਬਹੁਤ ਜ਼ਿਆਦਾ ਕਰਦੇ ਸੀ, ਮਾਰਦੇ ਕੁੱਟਦੇ ਸੀ ਜੀ ਮੈਨੂੰ। ਪਹਿਲਾਂ ਮੇਰੇ ਮੰਮਾ ਨੇ ਬਹੁਤ ਮੁਸ਼ਕਲ ਨਾਲ ਵਿਆਹ ਕੀਤਾ ਜੀ ਮੇਰਾ, ਮਤਲਬ ਕਿ ਮੰਮਾ ਮੇਰੇ ਭਾਂਡੇ ਮਾਂਜ ਕੇ ਮੈਨੂੰ ਪੜ੍ਹਾਇਆ ਲਿਖਾਇਆ ਉਹਨਾਂ ਨੇ।
ਕੀ ਕੰਮ ਕਰਦੇ ਤੁਹਾਡੇ ਪਤੀ?
ਰੀਅਲ ਸਟੇਟ ਕੰਪਨੀ ਜੌਬ ਕਰਦੇ ਆ ਜੀ।
ਤੇ ਤੁਸੀਂ ਕੋਈ ਵੂਮਨ ਸੈੱਲ ਤੇ ਪਹੁੰਚੇ?
ਉਦੋਂ ਜੀ ਮਤਲਬ ਪਹਿਲਾਂ ਮੈਨੂੰ ਬਹੁਤ ਮਾਰਦੇ ਕੁੱਟਦੇ ਸੀ ਜੀ, daaj ਵੀ ਦਹੇਜ ਬਹੁਤ ਮੰਗਦੇ ਸੀਗੇ। ਮੈਨੂੰ ਪਹਿਲਾਂ ਕਹਿੰਦੇ ਜੀ ਫਰਿੱਜ ਚਾਹੀਦਾ, ਮੇਰੇ ਸੱਸ ਸਹੁਰੇ ਕਹਿੰਦੇ, ਫਿਰ ਕਹਿੰਦੇ ਜੀ ਮੈਨੂੰ ਬਾਈਕ ਚਾਹੀਦਾ। ਮੇਰੀ ਮੰਮੀ ਕਿੱਥੋਂ ਲੈ ਕੇ ਦੇ ਦੇ ਜੀ? ਮੈਂ ਜੀ ਘਰੇ ਵੀ ਗੱਲ ਕੀਤੀ ਜੀ, ਪਰ ਮੈਨੂੰ ਬਹੁਤ ਜ਼ਿਆਦਾ ਦੁਖੀ ਇੰਨਾ ਕੀਤਾ ਨਾ, ਹੱਦ ਤੋਂ ਜ਼ਿਆਦਾ ਦੁਖੀ ਕਰਨ ਲੱਗ ਗਏ ਜੀ। ਫਿਰ ਮੈਂ ਮੇਰੇ ਪਰਿਵਾਰ, ਮੇਰੇ ਹਸਬੈਂਡ ਸੀ ਜੀ, ਉਹ ਵੀ ਮੈਨੂੰ ਮਤਲਬ ਕਿ ਨਾਲ ਨਹੀਂ ਲੈ ਕੇ ਜਾਣਾ ਚਾਹੁੰਦੇ ਸੀ, ਉਹ ਵੀ ਤੰਗ ਪਰੇਸ਼ਾਨ ਬਹੁਤ ਕਰਦੇ ਸੀ।
ਜਦੋਂ ਵੂਮਨ ਸੈੱਲ ਦੇ ਵਿੱਚ ਦਰਖਾਸਤ ਦਿੱਤੀ, ਕੀ ਤੁਹਾਨੂੰ ਇਨਸਾਫ ਨਹੀਂ ਮਿਲਿਆ?
ਹਾਂਜੀ, ਵੂਮਨ ਸੈੱਲ 'ਚ ਜਦੋਂ ਦਰਖਾਸਤ ਦਿੱਤੀ ਜੀ, ਉਦੋਂ ਮਤਲਬ ਕਿ ਮੈਨੂੰ ਰਾਜੀਨਾਮਾ ਕਰਕੇ ਲੈ ਗਏ ਸੀ ਨਾਲ ਆਪਦੇ ਲੁਧਿਆਣੇ ਜੀ। ਉੱਥੇ ਜਾ ਕੇ ਜੀ ਮੇਰੇ ਪਤੀ ਫਿਰ ਮੈਨੂੰ ਬਹੁਤ ਜ਼ਿਆਦਾ ਮਾਰ ਕੁੱਟਣ ਲੱਗ ਗਏ। ਉੱਥੇ ਹਮੇਸ਼ਾ ਮੈਨੂੰ ਏਦਾਂ ਕਹਿੰਦੇ ਸੀ, ਮੈਨੂੰ ਤਲਾਕ ਚਾਹੀਦਾ, ਕਹਿੰਦੇ ਵੀ ਮੈਨੂੰ ਤਲਾਕ ਦੇ ਦੇ ਬਸ। ਹਰ ਰੋਜ਼ ਮੈਨੂੰ ਮੈਂਟਲੀ ਟੌਰਚਰ ਇੰਨਾ ਕੁ ਕੀਤਾ ਨਾ ਵੀ ਮਤਲਬ ਕਿ ਮੈਂ ਕਹਦਾ ਵੀ ਮੈਂ ਮਰਨ ਤੱਕ ਹੋ ਗਈ ਸੀ, ਵੀ ਮੈਂ ਸੋਚਿਆ ਸੀ ਕਿ ਮੈਂ ਸੁਸਾਈਡ ਕਰ ਲਵਾਂ, ਮੇਰਾ ਇੰਨਾ ਉਹ ਹੋ ਗਿਆ ਸੀ। ਮੇਰੇ ਮੰਮਾ ਤੇ ਮੈਂ ਆ, ਸਾਡਾ ਜੀ ਕੋਈ ਹੋਰ ਹੈ ਨਹੀਂਗਾ।
ਪਰਿਵਾਰ ਦੇ ਵਿੱਚ ਕੌਣ ਕੌਣ?
ਮੰਮੀ ਤੇ ਮੈਂ ਆ ਜੀ। ਹਾਂਜੀ।
ਕੀ ਮੰਗ ਕਰਦੇ ਹੋ ਤੁਸੀਂ?
ਇਹ ਹੈ ਜੀ ਮਤਲਬ ਕਿ ਉਹਨਾਂ ਨੂੰ ਲਿਆਇਆ ਜਾਵੇ ਤੇ ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਜੀ। ਉਹ ਜੀ ਕਿਸੇ ਕੁੜੀ ਨਾਲ ਚਲੇ ਗਿਆ। ਉੱਥੇ ਜਦੋਂ ਮੈਂ ਲੁਧਿਆਣੇ ਰਹਿੰਦੀ ਸੀ, ਮੈਨੂੰ ਹਰ ਰੋਜ਼ ਮੈਂਟਲੀ ਟੌਰਚਰ ਕਰਦੇ ਸੀਗੇ। ਫਿਰ ਇੱਕ ਦਿਨ ਜੀ ਮਤਲਬ ਕਿ ਮੈਨੂੰ ਛੱਡ ਕੇ ਚਲੇ ਗਏ। ਮੈਨੂੰ ਫੋਨ ਕਰਕੇ ਸ਼ਾਮ ਨੂੰ ਕਹਿੰਦੇ ਗੁੱਡ ਬਾਏ, ਅੱਜ ਤੋਂ ਬਾਅਦ ਮਤਲਬ ਕਿ ਨਾ ਤੇਰਾ ਰਿਸ਼ਤਾ ਮੇਰੇ ਨਾਲ, ਨਾ ਕੁਛ ਵੀ ਕੋਈ ਵੀਗਾ। ਮੈਂ ਜੀ ਬਹੁਤ ਜ਼ਿਆਦਾ ਫੋਨ ਟਰਾਈ ਕੀਤੇ, ਫੋਨ ਨੇ ਉਹਨਾਂ ਨੇ ਬੰਦ ਕਰਤਾ, ਸਵਿਚ ਆਫ। ਮੈਂ 2 ਦਿਨ ਤੱਕ ਉੱਥੇ ਲੁਧਿਆਣੇ ਵੇਟ ਕੀਤਾ ਜੀ, ਕਿਰਾਏ ਤੇ ਰਹਿੰਦੇ ਸੀਗੇ ਅਸੀਂ। 2 ਦਿਨ ਵੇਟ ਕੀਤਾ ਜੀ ਉੱਥੇ। ਘਰਦਿਆਂ ਨੂੰ ਫੋਨ ਲਾਏ, ਸੱਸ ਸਹੁਰਿਆਂ ਨੂੰ ਵੀ ਮਤਲਬ ਕਿ ਤੁਸੀਂ ਦੱਸੋ ਮਤਲਬ ਕਿ ਮੈਂ ਕਿਵੇਂ ਕਰਾਂ, ਕਿਵੇਂ ਨਾ ਕਰਾਂ, ਉਹਨਾਂ ਨੇ ਵੀ ਕੋਈ ਜਵਾਬ ਨਹੀਂ ਦਿੱਤਾ ਮੈਨੂੰ ਜੀ।
ਫਿਰ ਤੁਸੀਂ ਆਪਦੇ ਸਹੁਰੇ ਪਰਿਵਾਰ 'ਚ ਆ ਗਏ?
ਹਾਂਜੀ, ਫਿਰ ਮੈਂ ਉਸ ਤੋਂ ਬਾਅਦ ਸਹੁਰੇ ਪਰਿਵਾਰ 'ਚ ਆ ਗਈ ਸੀਗੀ ਜੀ। ਉੱਥੇ ਵੀ ਸਰ ਮੈਂ ਜਦੋਂ ਗਈ ਜੀ, ਉੱਥੇ ਮਤਲਬ ਕਿ ਮੈਨੂੰ ਮਾਰਨ ਕੁੱਟਣ ਲੱਗ ਗਏ ਜੀ ਘਰ ਦੇ ਜੀ।
ਕਿਹਨਾਂ ਨੇ ਕੁੱਟਮਾਰ ਕੀਤੀ ਹੈ?
ਮੇਰੇ ਸੱਸ ਸਹੁਰੇ ਜੀ ਤੇ ਦਿਓਰ ਸੀ ਜੀ।
ਕੀ ਨਾਮ ਹੈ ਉਹਨਾਂ ਦਾ?
ਮੇਰੇ ਸਹੁਰੇ ਦਾ ਨਾਮ ਜੀ ਬਲਰਾਜ ਸਿੰਘ ਆ ਜੀ, ਸੱਸ ਦਾ ਨਾਮ ਹੈ ਜੀ ਗੰਗਾ ਦੇਵੀ ਜੀ ਤੇ ਦਿਓਰ ਦਾ ਨਾਮ ਹੈਗਾ ਜੀ ਗਗਨ ਕੁਮਾਰ ਜੀ।
ਟੋਟਲ ਕਿੰਨੇ ਜਣਿਆਂ ਨੇ ਕੁੱਟਮਾਰ ਕੀਤੀ?
ਇਹ ਤਿੰਨ ਜਣੇ ਸੀ ਜੀ। ਇਹਨਾਂ ਨੇ ਹਾਂਜੀ, ਬਹੁਤ ਜ਼ਿਆਦਾ ਕੁੱਟਿਆ ਮਾਰਿਆ ਮਤਲਬ, ਤੇ ਮੈਨੂੰ ਜੀ ਘਰੋਂ ਬਾਹਰ ਕੱਢਤਾ ਜੀ। ਮੈਂ ਦੱਸੋ ਜੀ ਕਿੱਥੇ ਜਾਂਦੀ? ਫਿਰ ਮੈਂ ਆਪਦੇ ਮੰਮੀ ਕੋਲ ਆ ਗਈ ਜੀ, ਪੇਕੇ ਘਰ ਆ ਗਈ ਜੀ। ਉਸ ਤੋਂ ਬਾਅਦ ਦਰਖਾਸਤ ਦਿੱਤੀ ਸੀ ਜੀ ਮੈਂ ਵੂਮਨ ਸੈੱਲ 'ਚ ਫਿਰ।
ਅੱਜ ਇੱਥੇ ਕੀ ਵਿਸ਼ਵਾਸ ਦਿਵਾਏਗਾ ਤੁਹਾਨੂੰ?
ਇਹੀ ਹੈ ਜੀ, ਮਤਲਬ ਕਿ ਮੈਨੂੰ ਇਨਸਾਫ ਦਵਾਇਆ ਜਾਵੇ।
ਵੀਰ ਜੀ, ਕੀ ਨਾਮ ਸੀ?
ਬਲਰਾਜ ਸਿੰਘ ਜੀ।
ਪਿਤਾ ਦਾ ਨਾਮ?
ਸ਼੍ਰੀ ਲਾਲ ਚੰਦ ਜੀ।
ਤੇ ਕਿਹੜੀ ਜਗ੍ਹਾ ਤੇ ਰਹਿੰਦੇ ਹੋ?
ਜਲਾਲਾਬਾਦ ਰੋਡ, ਗਲੀ ਨੰਬਰ 3।
ਇੱਕ ਤੁਹਾਡੇ ਤੇ ਤੁਹਾਡੀ ਨੂੰਹ ਦੇ ਵੱਲੋਂ ਐਲੀਗੇਸ਼ਨ ਲੱਗਿਆ ਕੁੱਟਮਾਰ ਤੇ ਜਾਂ ਜਿਵੇਂ daaj ਮੰਗਦੇ ਸੀ, ਉਸ ਦੇ ਬਾਰੇ ਕੀ ਕਹਿਣਾ ਚਾਹੋਗੇ?
ਉਹਦੇ ਬਾਰੇ ਉਹ ਹੀ ਪਹਿਲਾਂ ਹੀ ਜਦੋਂ ਅਸੀਂ ਰਿਸ਼ਤਾ ਕੀਤਾ ਸੀਗਾ, ਸਾਨੂੰ ਦੱਸਿਆ ਗਿਆ ਸੀ ਵੀ ਉਹ ਕੁੜੀ ਦੀ ਜਿਹੜੀ ਮਾਂ ਸੀ ਉਹ ਛੱਡੀ ਹੋਈ ਸੀ ਕੁੜੀ ਦੀ ਮਾਂ, ਤੇ ਉਹ ਕੰਮ ਕੁਮ ਕਰਦੀ ਆਪਦੇ ਭਰਾ ਕੋਲੇ ਰਹਿੰਦੀ ਹੈ, ਤੇ ਉਸ ਤੋਂ ਅਸੀਂ ਕੀ daaj ਮੰਗ ਸਕਦੇ ਹਾਂ ਜੀ, ਜਿਹੜੀ ਪਹਿਲਾਂ ਹੀ ਇਸ ਤਰ੍ਹਾਂ ਹੈਗੇ ਵਿਚਾਰੀ। ਸਾਡੀ ਤਾਂ ਕੋਈ ਮੰਗ ਨਹੀਂ ਸੀ। ਉਹਨਾਂ ਨੇ ਮੱਲੋ ਮੱਲੀ ਆਹ ਮਤਲਬ ਕਿ ਉਹ ਇੱਕ ਪੇਟੀ ਜੀ ਦੂਜੀ ਜਿਹੜੀ ਤੇ ਬੈੱਡ ਤੇ ਇੱਕ ਪੱਖਾ, ਇਹ ਇਹਨਾਂ ਨੇ ਉਹ ਆਪ ਹੀ ਦਿੱਤੇ ਮੱਲੋ ਮੱਲੀ ਉਹ, ਤੇ ਸਾਡੀ ਕੋਈ ਮੰਗ ਨਹੀਂ ਸੀ। ਤੇ ਜੇ
ਉਹਨਾਂ ਦਾ ਕਹਿਣਾ ਸੀ ਵੀ ਜਦੋਂ daaj ਦਿੱਤਾ, ਸਾਰਾ ਦਿੱਤਾ ਸੀ, ਤਾਂ ਪਰ ਇੱਕ ਫਰਿੱਜ ਤੇ ਜਿਹੜੀ ਬਾਈਕ ਉਹਨਾਂ ਦੁਬਾਰਾ ਮੰਗ ਰਹੇ ਸੀ।
ਹੂੰ ਹੂੰ ਨਹੀਂ, ਇਹ ਕਿੱਥੋਂ, ਮੇਰੀ ਗੱਲ ਸੁਣੋ ਜੀ, ਬੈਕ 'ਚ ਤੇਲ ਕਿਹੜਾ ਪਾਊਗਾ? ਬੁਲਟ ਉਹ ਬੁਲਟ ਏਜੰਸੀ 'ਚ ਲੱਗੀ ਸੀ ਤੇ ਬੈਕ ਅਸੀਂ ਮੰਗਦੇ ਹਾਂ ਤੇ ਸਾਡੇ ਕੋਲ ਇੰਨੇ ਪੈਸੇ ਹੈਗਾ ਬੁਲਟ 'ਚ ਤੇਲ ਪਾਉਣ, ਚਲਾਊਗਾ ਕੌਣ ਉਹਨੂੰ? ਮੈਂ ਤਾਂ ਸਾਰੀ ਉਮਰ ਸਾਈਕਲ ਤੇ ਕੱਢੀ ਹੈ।
ਬੇਟਾ ਆਪਣਾ ਕੀ ਕੰਮ ਕਰਦਾ ਜੀ?
ਉਹ ਬਾਹਰ ਸੀਗਾ, ਕੰਪਨੀ 'ਚ ਲੱਗਿਆ ਸੀ ਉਹ ਤਾਂ। ਉਹਨੂੰ ਵੇਖ ਕੇ ਹੀ ਅਸੀਂ ਇਹ ਰਿਸ਼ਤਾ ਕੀਤਾ ਸੀ ਵੀ ਉਹ ਪੜ੍ਹਿਆ ਲਿਖਿਆ, ਇਹ ਵੀ ਪੜ੍ਹੀ ਲਿਖੀ ਹੈ, ਚੱਲ ਦੋਨੇ ਕੰਮ ਕਰਨਗੇ, ਦੋਨੇ ਜੀ ਜੋ ਮਰਜ਼ੀ ਬਣਾਈ ਜਾਣਗੇ। ਸਾਨੂੰ ਕਿਹੜਾ ਕੋਈ ਮੰਗ ਸੀਗੀ ਵੀ ਇਹਦਾ ਲੈਣਾ ਕੁਛ।
ਪਰ ਉਹਦਾ ਕਹਿਣਾ ਸੀ ਵੀ ਜਦੋਂ ਕੁਛ ਕੁ ਟਾਈਮ ਮੇਰੇ ਵਿਆਹ ਨੂੰ ਹੋਇਆ ਸੀ ਤਾਂ ਮੇਰੇ ਨਾਲ ਕੁੱਟਮਾਰ ਕਰਨੀ ਸ਼ੁਰੂ ਕੀਤੀ ਗਈ ਸੀ, ਤਾਂ ਮੇਰੇ ਤੋਂ daaj ਦੀ ਜਿਹੜੀ ਮੰਗ ਕੀਤੀ ਗਈ ਆ, ਉਹ ਬਹੁਤ ਜ਼ਿਆਦਾ ਮੈਨੂੰ ਟੌਰਚਰ ਕਰਦਾ ਸੀ ਪਰਿਵਾਰ ਮੇਰਾ ਸਹੁਰਾ।
ਨਹੀਂ ਜੀ, ਕੋਈ ਨਹੀਂ ਕੁੱਟਮਾਰ, ਆਂਢ ਗੁਆਂਢ ਕੋਈ ਬੰਦਾ ਕਹਿ ਦੇਵੇ ਆਪਾਂ ਨੂੰ ਵੀ ਇਹਨੂੰ ਕੁੱਟਿਆ ਮਾਰਿਆ ਜਾਂ ਕੁਛ ਕੀਤਾ ਹੈ, ਹੈਂ, ਤੇ ਪਤਾ ਤਾਂ ਲੱਗ ਹੀ ਜਾਂਦਾ ਸਾਰਿਆਂ ਨੂੰ ਜਿਹੜਾ ਕੁੱਟੂ ਮਾਰੂਗਾ ਤਾਂ ਆਂਢ ਗੁਆਂਢ ਨੂੰ ਸਭ ਪਤਾ ਹੈ।
ਹੂੰ।
ਸਾਡੇ ਤਾਂ ਉਦੋਂ ਹੀ ਮਿੰਟ 'ਚ ਪਤਾ ਲੱਗ ਜਾਂਦਾ। ਤੇ ਇਹਨੂੰ ਕੁੱਟ ਕੇ ਅਸੀਂ ਲੈਣਾ ਕੀ ਹੈ?
ਉਹ ਲੁਧਿਆਣੇ ਵੀ ਰਹਿ ਰਹੇ ਸੀਗੇ ਆਪਣੇ
ਹਾਂ ਹਾਂ ਹਾਂ, ਲੁਧਿਆਣੇ ਹੀ ਰਹਿੰਦੇ ਸੀ ਦੋਨੇ ਜੀ, ਲੁਧਿਆਣੇ ਰਹਿੰਦੇ ਆ ਇਹ। ਉਸ ਤੋਂ ਬਾਅਦ ਤਾਂ ਲੁਧਿਆਣੇ ਰਹੇ ਕਿੰਨਾ ਚਿਰ, ਲੁਧਿਆਣੇ ਤੋਂ ਬਾਅਦ ਆ ਕੇ ਸਾਡੇ ਤੇ ਪਰਚਾ ਕਰ ਦਿੰਦੀ ਆ ਉਹ।
ਉਹ ਉਹਨਾਂ ਦਾ ਕਹਿਣ ਦਾ ਕਿ ਕਹਿੰਦੇ ਸੀ ਕਿ ਜਦੋਂ ਲੁਧਿਆਣੇ ਮੈਂ ਰਹੀ ਤੇ ਉੱਥੋਂ 2 ਦਿਨ ਮੈਨੂੰ ਉੱਥੇ ਇਕੱਲਿਆਂ ਨੂੰ ਛੱਡ ਕੇ ਤੁਹਾਡਾ ਬੇਟਾ ਚਲੇ ਗਿਆ। ਬੇਟੇ 2 ਦਿਨਾਂ ਤੋਂ ਜਾਣ ਤੋਂ ਮਗਰੋਂ ਮੈਂ 2 ਦਿਨ ਵੇਟ ਕੀਤੀ ਤੇ ਮੈਂ muktsar ਆ ਗਈ। ਤੇ ਇਹਦਾ ਕੀ ਜਵਾਬ ਰਹੇਗਾ?
ਇਹ ਤਾਂ ਇਹ ਉਹ ਪਤਾ ਕੀ ਹੈ ਜੀ, ਇਹ ਉੱਥੋਂ ਜਦੋਂ ਇਹਨੇ ਪਤਾ ਨਹੀਂ ਕਹਿੰਦੀ ਦਵਾਈ ਦੂਈ ਲਿਆਉਣੀ ਆ, ਉਹ ਤੋਂ ਪੈਸੇ ਲਏ ਸੀ, ਆਪੇ muktsar ਆ ਗਈ, 5-6 ਦਿਨ ਇੱਥੇ ਰਹੀ ਹੈ, ਪਤਾ ਨਹੀਂ ਫਿਰ ਬਾਅਦ ਚ ਕਹਿੰਦੀ ਮੈਂ ਆਪਦੀ ਮਾਂ ਦਾ ਪਤਾ ਲੈਣ ਆਈ ਹਾਂ। ਇਹ ਮੁੜ ਕੇ ਉਹਨੂੰ ਕਿਤੇ ਕਹਿੰਦੀ ਹੋਊਗੀ ਵੀ ਮੈਨੂੰ ਲੈਣ ਕਦੋਂ ਆਏਗਾ, ਤੇ ਇਹ ਇਹਨਾਂ ਦੀ ਆਪਸ ਚ ਪਤਾ ਨਹੀਂ ਕੀ ਗੱਲ ਹੋਈ ਹੈ, ਰੋਲੇ।
ਨਹੀਂ, ਨਹੀਂ, ਤੁਹਾਡੇ ਬੇਟਾ ਤੁਹਾਡਾ 2 ਦਿਨ ਉਹਨਾਂ ਨੂੰ ਕੱਲਿਆਂ ਨੂੰ ਛੱਡ ਗਿਆ ਉੱਥੇ।
ਉਹੀ ਗੱਲ ਦੱਸੀ ਜਾਂਦਾ ਜੀ ਮੈਂ, ਉਹੀ ਗੱਲ ਦੱਸ ਰਿਹਾ ਨਾ ਜੀ। ਹਾਂ, ਉਹੀ ਗੱਲ ਦੱਸ ਰਿਹਾ ਨਾ ਮੈਂ। ਜਦੋਂ ਉੱਥੇ ਰਹੇ, ਉਸ ਤੋਂ ਬਾਅਦ ਇਹ ਉੱਥੇ, ਇੱਥੇ muktsar ਆ ਗਈ ਇਹ। ਇਹ muktsar ਆ ਗਈ, ਮੁੜ ਕੇ ਇਹਨਾਂ ਦੀ ਕੋਈ ਪਤਾ ਨਹੀਂ ਕੀ ਰੌਲਾ ਹੋਇਆ, ਕੀ ਨਹੀਂ, ਮੁੜ ਕੇ ਉਹ ਭੱਜ ਗਿਆ। ਹਾਂ, ਬਾਕੀ ਇਹਦੇ ਕੋਲੇ ਰਿਕਾਰਡਿੰਗ ਹੋਊਗੀ ਸਾਰੀ।
ਅੱਛਾ, ਹੁਣ ਤੁਹਾਡੀ ਨੂੰਹ ਰਾਣੀ ਉੱਥੇ ਆਪਦੇ ਪੇਕੇ ਘਰ ਹੀ ਹੈ?
ਹਾਂ, ਆਪਦੀ ਮਾਂ ਕੋਲ ਹੀ ਆਈ ਹੋਈ ਹੈ ਉਹ।
ਜਿਹੜੇ ਤੁਹਾਡੇ ਤੇ ਐਲੀਗੇਸ਼ਨ ਲੱਗੇ, ਤੁਸੀਂ ਹੁਣ ਕੀ ਇਸ ਦੀ ਮੰਗ ਕਰਦੇ ਸਰਕਾਰ?
ਸਾਡੇ ਉਸ ਸਾਰੇ ਨਜਾਇਜ਼ ਹੈ ਜੀ, ਸਾਰੇ ਐਲੀਗੇਸ਼ਨ ਕੋਈ ਵੀ ਹੈ, ਅਸੀਂ ਕੋਈ ਮੰਗ ਨਹੀਂ ਕੀਤੀ ਕਿਸੇ ਚੀਜ਼ ਦੀ ਵੀ। ਮੰਗ ਕਰਕੇ ਅਸੀਂ ਕਰਨਾ ਕੀ, ਸਾਡੇ ਕੋਲੇ ਜਿੰਨੇ ਕੁ ਲੋੜ ਹੈਗੀ ਆ, ਉਹ ਸਾਰਾ ਕੁਛ ਹੀ ਹੈਗਾ।
ਠੀਕ ਹੈ ਜੀ।
ਹਾਂ।
DELHI CRIME NATIONAL NEWS, नज़र सब पर।